ਹੁਣ ਕੀ ਹੋ ਰਿਹਾ?
ਰੰਗ ਸਟਾਰਟ।
ਇੰਨੀ ਉੱਤੇ ਚੜ ਗਿਆ। ਆਹ ਕੀ ਕਰਤਾ ਓਏ? ਆਹ ਕਿੰਨਾ ਸੋਹਣਾ ਲੱਗਦਾ। ਆਓ ਜੀ, ਜਿਹੜਾ ਕਾਲਾ ਕਾਲਾ ਹੋਇਆ
ਰੰਗ ਸਾਨੂੰ ਲਾਉਣਾ ਪੈ ਗਿਆ ਜਿਹੜਾ ਕੀਤਾ ਸੀਗਾ ਅਸੀਂ, ਸਾਰਾ ਰੰਗ ਲਾਉਣਾ ਪਿਆ ਇੱਥੋਂ।
ਇਹ ਹੁਣ ਲਾਉਣਾ ਤਾਂ ਪੈ ਗਿਆ ਕਿਉਂਕਿ ਉਹ ਕਾਲਾ ਕਾਲਾ ਥੱਲੇ ਬਹੁਤ ਦਿਖਣ ਦਿਆ ਰੰਗ ਕੀਤੇ ਦੇ ਵੀ। ਜਿੱਦਾਂ ਆਹ ਸਾਫ਼ ਦਿਖਣ ਦਿਆ, ਇਦਾਂ ਨਹੀਂ ਦਿਖਣ ਦਿਆ।
ਤੇ ਜੱਸੂ ਸਾਡੇ ਤੇ ਲੱਗੀ ਆ ਸੱਟ ਤੇ ਬੜੀ ਘੁੰਮ ਕੇ ਡਿੱਗੀ ਆ ਤੇ ਮੂੰਹ ਚੋਂ ਵੀ ਖੂਨ ਨਿਕਲਿਆ ਸੀ ਕੱਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new blog Sehajpreet Aman ਚ ਤੁਹਾਡਾ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਉਹ ਤੁਹਾਡੀ ਆਈ ਕੀ ਪਹਿਲੇ ਤਾਂ ਜੀ ਇਹਦੀ ਡਰੈਸ ਚੇਂਜ ਕਰਾਈ ਆ ਅੱਜ ਧੱਕੇ ਨਾਲ, ਧੱਕੇ ਨਾਲ, ਕਿਉਂਕਿ ਡਰੈਸ ਚੇਂਜ ਇਸ ਕਰਕੇ ਕਰਾਈ ਆ, ਕਹਿੰਦੇ ਡਰੈਸ ਇੱਕੋ ਹੀ ਪਾਈ ਆ ਹਰ ਵਲੌਗ ਦੇ ਵਿੱਚ, ਇਹ ਵੀ ਚੇਂਜ ਕਰਾਉਣੀ ਅਸੀਂ, ਇਹ ਵੀ ਨਹੀਂ ਰਹਿਣ ਦੇਣੀ ਆ।
ਓਏ ਓਏ ਤੇਰੀ, ਓਏ ਗੁੱਡੂ, ਓਏ ਧੱਕੇ ਨਾ ਦੱਸ। ਉਹ ਪਤਾ ਕੀ ਕਰ, ਐਵੇਂ ਇਹ ਕਰ ਨਹੀਂ, ਇਹ ਰੰਗ ਨਹੀਂ ਕਰਨਾ ਸਾਰੇ। ਮੈਂ ਯਾਰ ਨਵੇਂ ਕੱਪੜੇ ਥੋੜੀ ਪਾ ਕੇ ਰੰਗ ਕਰਨਾ।
ਤੇ ਫੇਰ ਕੀ ਹੋ ਗਿਆ ਰੰਗ ਕਰਨਾ ਇੱਥੇ,
ਮੇਰੇ ਕੱਪੜੇ ਉਹ ਲੱਥਦਾ ਨਹੀਂ ਰੰਗ, ਮੈਨੂੰ ਪਤਾ ਹੈ ਨਾ, ਜਦੋਂ ਆਪਾਂ ਕਪੜੇ ਪਾਏ ਸੀ ਤੇ ਉਦੋਂ ਮੇਰੀ ਸਾਰੀ ਨਾ ਉਹ ਪਜਾਮੇ ਨੂੰ ਉਹ ਕਲਰ ਲੱਗਾ, ਅੱਜ ਤੱਕ ਲੱਥਾ। ਮੈਂ ਤੁਹਾਨੂੰ ਦਿਖਾਉਂਦੀ ਰੋਜ਼।
ਫੇਰ ਕੀ ਹੋ ਗਿਆ, ਕੱਪੜੇ ਤੋਂ ਦਿਖਾ ਦੇ ਨਾ ਅੱਜ, ਉਹ ਨਹੀਂ ਭੇਜਣੇ ਆ ਜਿਹੜੇ ਕਹਿੰਦੇ ਸੀਗੇ ਨਾ, ਉਹ ਕਹਿੰਦੇ ਭੇਜਾਂਗੇ ਫਿਰ।
ਆਹ ਦੇ, ਆਹ ਦੇਖੋ ਮੇਰਾ ਪਜਾਮਾ ਆ, ਮੈਂ ਨਵਾਂ ਹੀ ਲੈ ਨਵਾਂ ਹੀ ਲਿਆ ਦਿੱਤਾ ਸੀ ਹਲੇ ਮੈਨੂੰ ਇਹਨਾਂ ਨੇ। ਆਹ ਦੇਖ ਲਓ, ਆਹ ਆ ਲੱਥਦਾ ਹੀ ਨਹੀਂ, ਲੱਥਦਾ ਹੀ ਨਹੀਂ, ਕਿਉਂਕਿ ਪੁਰਾਣੇ ਕੱਪੜੇ ਪਾ ਕੇ ਹੁਣ ਰੰਗ ਰੂੰਗ ਕਰਨਾ ਆ।
ਇਸ ਕਰਕੇ ਪੁਰਾਣੇ ਕੱਪੜੇ ਪਾ ਕੇ ਕੰਮ ਕਰਨਾ ਪੈਂਦਾ ਆ।
ਹੁਣ ਮੇਰੇ ਸਾਰੇ ਕੱਪੜੇ ਏਦਾਂ ਖਰਾਬ ਹੋ ਗਏ।
ਤੇ ਏਦਾਂ ਖਰਾਬ ਹੋ ਗਏ ਸਾਰੇ ਕੱਪੜੇ ਇਹਦੇ, ਬਹੁਤ ਕੱਪੜੇ ਸੀਗੇ, ਟਰੱਕ ਇੱਕ ਭਰਿਆ ਹੈਗਾ।
ਤੇ ਤੁਸੀਂ ਤੁਸੀਂ ਨਵਾਂ ਨੀ ਪਜਾਮਾ ਲਿਆ ਕੇ ਦਿੱਤਾ ਮੈਨੂੰ ਦੱਸੋ।
ਤੇ ਨਵਾਂ ਹੀ ਲਿਆ ਕੇ ਦਿੱਤਾ ਸੀਗਾ, ਵਰਤਣ ਦਾ ਵੀ ਤਰੀਕਾ ਹੋਣਾ ਚਾਹੀਦਾ ਚੀਜ਼ ਨੂੰ।
ਫੇਰ ਮੂੰਹ ਤੇ ਕਵਰ ਲਾ ਲਿਆ ਕਰੂੰਗੀ ਸਾਰੇ ਕੱਪੜਿਆਂ ਦੇ।
ਉਹ ਤਾਂ ਚਲੋ ਕੋਈ ਗੱਲ ਨਹੀਂ, ਕੱਪੜਿਆਂ ਦਾ ਇੱਕ ਜਣੇ ਨੇ ਕਿਸੇ ਨੇ ਕਿਹਾ ਸੀ ਸਾਨੂੰ, ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਉੱਦਾਂ ਅਸੀਂ ਗੱਲ ਕਰਦੇ ਪਏ ਸੀ, ਕੰਮ ਕਰਦੇ ਸਮੇਂ ਕੱਪੜੇ ਜਿਹੜੇ ਆ ਸਾਨੂੰ ਇੱਕੋ ਹੀ ਪਾਉਣੇ ਪੈਂਦੇ, ਜਿਹੜੇ ਖਰਾਬ ਹੋਣ ਕੱਪੜੇ ਉਹ ਪਾਉਣੇ ਪੈਂਦੇ ਆ, ਖਰਾਬ ਨਹੀਂ ਕੋਈ ਚੱਕਰ ਨਹੀਂ।
ਹਾਂ, ਉਹ ਪਾਉਣੇ ਪੈਂਦੇ ਆ ਤੇ ਤਾਂ ਕਰਕੇ
ਨਵੇਂ ਕੱਪੜੇ ਪਾ ਕੇ ਕੋਈ ਕੰਮ ਤਾਂ ਨਹੀਂ ਕਰਦਾ, ਅਸੀਂ ਕਿਹੜਾ ਵਿਆਹ ਜਾਣਾ ਹੁੰਦਾ ਕਿਤੇ ਜਾਂ ਹੋਰ ਕਿਤੇ ਜਾਣਾ ਹੁੰਦਾ, ਜਿਹੜਾ ਸਾਰੇ ਸਮਰ ਕੇ ਬੈਠੇ ਰਹੀਏ ਉੱਦਾਂ ਹੀ।
ਆਪਾਂ ਤਾਂ ਰੋਜ਼ ਚੇਂਜ ਕਰੀਦੇ। ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਆ, ਪਰ ਰੋਜ਼ ਤਾਂ ਕੱਪੜੇ ਪਾਈਦੇ ਆ। ਚਲੋ ਬਸ ਕੋਈ ਨਹੀਂ। ਹੁਣ ਆਪਾਂ ਬਸ ਥੋੜਾ ਸਾਡਾ ਰੰਗ ਜਿਹੜਾ ਸੀ ਕੱਲ ਥੋੜਾ ਥੋੜਾ ਦੀਦਾ ਸੀ ਨਾ, ਅੱਜ ਗੂੜਾ ਹੋ ਗਿਆ ਉਹ ਕਲਰ।
ਅੱਜ ਥੋੜ੍ਹਾ ਜਿਹਾ ਗੂੜਾ ਹੋ ਗਿਆ ਤੇ ਇੱਕ ਕੰਧ ਉਹਦੇ ਕੋਲ ਹੋਈ ਸੀ ਅੱਧੀ ਕੰਪਲੀਟ, ਹੁਣ ਪੂਰੀ ਕਰਨੀ ਆ ਅੱਜ ਉਹ ਕੰਪਲੀਟ। ਤੇ ਸਾਡੇ ਜੱਸੂ ਦੇ ਕੱਲ੍ਹ ਰਾਤੀ ਲੱਗ ਗਈ ਸੱਟ,
ਆ ਬਹੁਤ ਮੂੰਹ ਖਰਾਬ ਹੋਇਆ ਇਹਦਾ।
ਤੇ ਇਹ ਘੁੰਮ ਕੇ ਡਿੱਗੀ ਪੰਘੂੜੇ ਤੋਂ, ਪੰਘੂੜਾ ਤਾਂ ਖਾਲ ਕਿਹੜੇ ਤੋਂ ਡਿੱਗੀ, ਪੰਘੂੜਾ ਤਾਂ ਖਾਲ ਜਿੱਥੋਂ ਡਿੱਗੀ ਇਹ, ਬਸ ਇਹ ਇੱਥੋਂ ਉਲਟ ਗਈ।
ਇਹਨੇ ਉੱਪਰ ਪਤਾ ਕੀ ਕੀਤਾ? ਇਹਨੇ ਛਾਲ ਮਾਰੀ, ਇਹਦੀ ਵੀ ਗਲਤੀ ਆ।
ਛਾਲ ਮਾਰੀ ਇਹਨੇ?
ਹੂੰ
ਨਹੀਂ,
ਹੂੰ ਬੜੇ ਬੜੇ ਏਦਾਂ ਹੋਈ ਉੱਪਰ ਨੂੰ
ਆਹ ਲੱਗੀ ਇਹਦੇ ਨੱਕ ਤੇ ਸੱਟ। ਤੈਨੂੰ ਜੱਛੂ ਓਏ ਇਹਦੇ ਦੇਖੀ,
ਲੋਜੀ ਖਰਾਬ ਹੋ ਗਈ ਇਹਦੀ।
ਇਹ ਦੇਖ ਇੱਧਰ ਆ।
ਚਲੋ ਆ ਫੜਿਓ ਮੈਂ ਤੁਹਾਨੂੰ ਮੈਂ ਦਿਖਾਵਾਂ, ਗੂੜਾ ਜਿਹਾ ਰੰਗ ਚੜ ਗਿਆ, ਨਾਲ ਨਾਲ ਚਾਹ ਪੀਣੀ ਮੈਂ। ਏਦਾਂ ਰੰਗ ਇੰਨਾ ਕੁ ਚੜ ਗਿਆ ਗੂੜਾ ਕਲਰ, ਇੰਨਾ ਗੂੜਾ ਹੋ ਗਿਆ।
ਹੁਣ ਰਸੋਈ ਥੋੜੀ ਚਮਕਦੀ ਜਿਹੀ ਲੱਗਦੀ, ਲਾਈਟ ਦਾ ਹੀ ਪਤਾ ਲੱਗਦਾ ਵੀ ਲਾਈਟ ਹੈਗੀ ਅੰਦਰ ਲੱਗੀ। ਇੰਨਾ ਕੁ ਚੜਿਆ ਆ, ਆਹ ਕਾਲਕ ਜਿਹੀ ਲੱਥਣ ਦੀ, ਦੁਬਾਰਾ ਲਾਉਣੀ ਪੈਣੀ ਲੱਗਦਾ ਮੈਨੂੰ ਰਗੜ ਰਗੜ ਕੇ,
ਹੂੰ ਅੱਗੇ ਤਾਂ ਕਾਲਾ ਹੀ ਹੋਇਆ ਸੀ ਕੰਮ। ਇਹ ਹੋਏ ਲਾਉਣੀ ਪੈਣੀ ਨਾ ਫੇਰ, ਇਹਦਾ ਕੋਈ ਫਾਇਦਾ ਨਹੀਂ ਹੋਇਆ।
ਪੰਗਾ ਪੈਣਾ ਫੇਰ ਇਹਦਾ।
ਮਾੜੇ ਜਿਹੇ ਦੇਖਾਂ, ਮਾੜੇ ਜਿਹੇ ਫੇਰ ਕੇ ਪੱਤੀ।
ਹਾਂ ਯਾਰ, ਲੱਥਦੀ ਆ। ਨਹੀਂ ਨਹੀਂ, ਥੱਲੇ ਹੀ ਆ ਹੈ ਲੱਥਦੀ।
ਲੱਥਦੀ ਆ। ਦੇਖੋ ਲੱਥਦੀ ਕਿ ਨਹੀਂ, ਤੁਸੀਂ ਦੱਸਿਓ ਜੀ ਕਮੈਂਟ ਬਾਕਸ ਵਿੱਚ ਇਹ ਲੱਥੂਗੀ ਕਿੱਦਾਂ ਲੱਥੂਗੀ ਇਹ।
ਨਹੀਂ।
ਬਾਕੀ ਅਸੀਂ ਕੋਸ਼ਿਸ਼ ਕਰਕੇ ਦੇਖਦੇ, ਟਰਾਈ ਕਰਕੇ ਦੇਖਦੇ ਹਾਂ। ਤੇ ਬਹੁਤ ਸਾਰੇ ਜਾਣਿਆਂ ਨੇ ਆਪਾਂ ਪੁੱਛਿਆ ਸੀਗਾ ਕਿ ਇਹ ਚੁੰਬਕ ਇੱਥੇ ਕਿਉਂ ਲਾਈ ਸੀ ਆਪਾਂ ਆਹ ਵਾਲੀ।
ਬਾਕੀ
ਸਿਰਫ ਸਾਨੂੰ ਇੱਕ ਕਮੈਂਟ ਹੀ ਆਇਆ, ਇੱਕ ਜਣੇ ਨੇ ਪੁੱਛਿਆ ਕਿ ਕਿਉਂ ਲਾਈ ਸੀ ਇਹ ਆਹ ਚੁੰਬਕ ਇੱਥੇ ਕਾਹਤੋਂ ਲਾਈ ਸੀਗੀ। ਤੇ ਅੱਜ ਅਸੀਂ ਫੇਰ ਪੁੱਛਣ ਲੱਗੇ ਆ ਚੁੰਬਕ ਇੱਥੇ ਕਿਉਂ ਲਾਈ ਆਪਾਂ।
ਲੈ ਪੁੱਛੀ ਜਾਣਾ, ਦੱਸ ਦੋ ਅਗਲਿਆਂ ਨੂੰ।
ਤੇ ਦਾਦੀ ਇਹ ਚੁੰਬਕ ਲਾਈ ਸੀ ਆਪਾਂ ਜਿੱਦਾਂ ਇੱਥੇ ਗੈਸ ਰੱਖਿਆ ਨਾ, ਤੇ ਗੈਸ ਰੱਖਿਆ, ਗੈਸ ਦਾ ਜਿਹੜਾ ਲਾਈਟਰ ਆ ਉਹ 'ਚ ਪਾਣੀ ਪੈ ਜਾਂਦਾ, ਖਰਾਬ ਹੋ ਜਾਂਦਾ, ਉਹ ਫਿਰ ਇੱਥੇ ਇੱਦਾਂ ਚਿਪਕ ਜਾਂਦਾ।
ਉਹ ਸਾਊ ਕੰਮ ਕੀਤਾ।
ਇੱਥੇ ਇੱਦਾਂ ਲਾ ਦਈਦਾ ਸੀਗਾ, ਜਿਹਨਾਂ ਨੂੰ ਲੋੜ ਆ ਉਹਲੇ ਦਾ ਚੱਕ ਲਈਦਾ ਸੀਗਾ ਤੇ ਇੱਦਾਂ ਕਰ ਦਈਦਾ ਸੀਗਾ। ਇਹ ਦਿਮਾਗ ਜਿਹੜਾ ਸੀਗਾ ਮੇਰਾ ਸੀਗਾ। ਤੇ ਹੁਣ ਤੁਸੀਂ ਦੱਸਿਓ ਇਹ ਸਹੀ ਸੀਗਾ ਜਾਂ ਗਲਤ ਸੀਗਾ। ਇੱਧਰ ਲੱਗੀ ਆ ਪੰਘੂੜੇ ਤੇ ਆਪਣਾ ਚਿੱਲ ਮਿਲ ਕਰਨ।
ਮੈਂ ਤੁਸੀਂ ਆਪਣੇ ਗੋਡੇ ਬਚਾ ਲੈਣੇ, ਮੈਨੂੰ ਕਹਿਣਾ ਫਿਰ।
ਤੇ ਇੱਧਰ ਇਹ ਲੱਗੀ ਆ ਚਾਹ ਨਾਲ ਰੋਟੀਆਂ ਛਕਣ, ਰੋਟੀ ਛਕਣ।
ਤੈਨੂੰ ਪਤਾ ਨਾ ਮੈਂ ਬੈਠੀ ਪਈ ਆ, ਫਿਰ ਤੂੰ ਮੇਰੇ ਉੱਪਰ ਲੱਤਾਂ ਮਾਰਦੀ।
ਇੱਧਰ ਬਾਪੂ ਸਾਡਾ ਲੱਗਾ ਆ ਪਰਨਾ ਬੰਨਣ, ਪਰਨਾ ਬੰਨ੍ਹ ਕੇ ਚੱਲੇ ਆ ਸੈਰ ਤੇ,
ਡੈਡੀ ਨਾਲ ਡਿਊਟੀ ਹੁੰਦੀ ਹੈ।
ਡਿਊਟੀ ਆਪਣੀ ਤੇ ਚੱਲੇ ਆ ਤੇ ਉੱਥੇ ਜਾ ਕੇ ਤਾਸ਼ ਤੂਸ਼ ਖੇਲਣਗੇ।
ਮੰਮੀ ਸਾਡੀ ਦੇਖੋ ਅੱਜ ਕਿੱਦਾਂ ਲੱਗ, ਦੇਖ ਲਓ ਮੰਮੀ ਨੇ ਸੂਟ ਪਾਇਆ।
ਮਾਤਾ ਨੇ ਸੂਟ ਪਾਇਆ ਅੱਜ ਨਵਾਂ ਲਿਆ ਕੇ, ਨਵਾਂ ਨਕੋਰ, ਜਸਲੀਨ ਨਾਲ ਮੈਚਿੰਗ ਕੀਤੀ ਆ।
ਇਸ ਨਾ ਲੜਦਾ ਹਾਂ ਜੀ।
ਤੇ ਇਹ ਸੂਟਾਂ ਦੀ ਬਹੁਤ ਸ਼ੌਕੀਨ ਆ ਮਾਤਾ ਸਾਡੀ। ਦੇਖੋ ਜੀ ਸੂਟ ਪਾਇਆ ਕਿੱਦਾਂ ਦਾ, ਸਿਤਾਰੇ ਝਿਲਮਿਲ ਕਰ ਰਹੇ ਆ।
ਬਾਹਰ ਬਾਹਰ ਸੂਟ ਆ।
ਤੇ ਜਿਹੜੀ ਕਟਰੀਨਾ ਕੈਫ ਦੀ ਮਾਸੀ ਦੀ ਕੁੜੀ ਸੀਗੀ
ਅੱਜ
ਬਹੁਤ
ਤੇ ਉਹ
ਡੈਡੀ ਕਹਿੰਦੇ ਇੱਕ ਦਿਨ ਦਾ ਬਾਰਵਾਂ ਸੂਟ ਆ, ਚੇਂਜ ਕਰ ਲਿਆ।
ਕਿੰਨੇ ਬਾਰ੍ਹਵਾਂ ਸੂਟ ਆ ਜੀ। ਆਹ ਸੂਟ ਹੈਗਾ ਸਿਤਾਰੇ ਝਿਲਮਿਲ ਕਰਦਾ। ਕਿੰਨੇ ਦਾ ਲਿਆ ਸੀ ਇਹ?
ਇਹਦਾ
ਮੇਰਾ
ਤੇਰਾ ਆ? ਦੱਸ
ਤੇ ਬਾਹਰ
ਮੈਂ ਦਿੱਤਾ ਮੈਨੂੰ
ਤੇ ਤੇਰਾ ਫਿਰ ਦੇਖਿਆ ਹੋਣਾ ਸਾਰਿਆਂ ਨੇ।
ਨਹੀਂ ਕੋਈ
ਐ ਨਹੀਂ ਦੇਖਿਆ, ਪਾਇਆ ਨਹੀਂ ਬਲੌਜ ਮੈਂ।
ਅੱਛਾ, ਸੱਸ ਨੂੰਹ ਬਣੀ ਫਿਰਦੀ ਅੱਜ, ਨੂੰਹ ਦਾ ਸੂਟ ਪਾਇਆ।
ਅਸੀਂ ਇੱਕ ਦੂਜੇ ਨੂੰ ਪਾ ਲਈਦੇ ਆ।
ਇੱਕ ਦੂਜੇ ਦੇ ਪਾ ਲੈਂਦੇ ਆ ਜੀ ਇਹ।
ਇਹ ਜਵਾਰ ਆ ਗਈ ਨਾਲ
ਆਹੋ, ਇਹ ਸੇਮ ਰਲ ਗਈ ਨਾ।
ਆਹ ਆ ਗਈ ਨਾਲ ਤਾਂ ਹੀ ਪਾਲੇ ਨਹੀਂ ਪਾਣੀ ਨਾਲ ਆਉਂਦੀ।
ਬਾਹਰ ਜਿਹੜਾ ਬੱਦਲ ਦਾ ਮਾਹੌਲ ਹੋਇਆ ਆ।
ਇਹਦਾ ਤਾਂ ਪਜਾਮਾ ਹੀ।
ਪਜਾਮੀ ਸੀ, ਪਜਾਮਾ ਤਾਂ ਫੇਰ ਹੀ ਸਿੱਟਣਾ ਪਿਆ।
ਆਹ ਪਜਾਮੀ ਹੀ ਆ।
ਹਾਂ, ਪਜਾਮਾ ਤਾਂ ਤੇਰੇ ਕੰਮ ਆ ਜਾਣਾ ਸੀ। ਪਜਾਮੀ ਸੀ ਉਹ।
ਹਾਂ।
ਅੰਮਾ ਝੂਲਾ
ਤੇ ਦੱਸਿਓ ਤੁਸੀਂ ਕਮੈਂਟ ਬਾਕਸ ਵਿੱਚ ਸੂਟ ਕਿੱਦਾਂ ਲੱਗਿਆ ਤੁਹਾਨੂੰ, ਵਧੀਆ ਲੱਗਿਆ? ਤੇ ਜੱਸੂ ਸਾਡੇ ਤੇ ਲੱਗੀ ਆ ਸੱਟ ਤੇ ਬੜੀ ਘੁੰਮ ਕੇ ਡਿੱਗੀ ਆ ਤੇ ਮੂੰਹ 'ਚ ਵੀ ਖੂਨ ਨਿਕਲਿਆ ਸੀ ਕੱਲ। ਇਹਨੂੰ ਪਾਣੀ ਪੂਣੀ ਪਿਲਾ ਕੇ ਸੈੱਟ ਕੀਤਾ। ਇਹ ਬਹੁਤ ਸ਼ਰਾਰਤਾਂ ਕਰਦੀ ਆ, ਭੰਗੂੜੇ ਤੇ ਮਾਰਦੀ ਛਾਲਾਂ ਇਹ ਕੱਲ।
ਪਾਣੀ ਇਹਨੂੰ ਬਹੁਤ ਪਸੰਦ ਆ ਜੀ। ਦੋਸਤੋ, ਇਹਨੂੰ ਪਾਣੀ ਬਹੁਤ ਪਸੰਦ ਆ। ਮੈਨੂੰ ਵੀ ਪਾਣੀ ਮੇਰੇ ਤਾਂ ਫੇ ਸਭ ਤੋਂ ਫੇਵਰੇਟ ਆ ਪਾਣੀ।
ਲੈ, ਪਾਣੀ ਸਾਰਿਆਂ ਨੂੰ ਪਸੰਦ ਆ।
ਕੀ ਪਸੰਦ ਆ ਤੈਨੂੰ?
ਪਾਣੀ ਬਿਨਾਂ ਬੰਦਾ ਉਦਾਂ ਹੀ ਰਹਿ ਸਕਦਾ, ਪਾਣੀ ਕਹਿੰਦੇ ਪਸੰਦ ਆ।
ਕੀ ਪਸੰਦ ਆ ਤੈਨੂੰ?
ਚਾਹ ਚਾਹ ਬਿਨਾਂ ਵੀ ਨਹੀਂ ਰਹਿ ਸਕਦਾ। ਚਾਹ ਬਿਨਾਂ ਤਾਂ ਗਰਮੀ ਚ ਪੂਰੀ ਰਹਿ ਸਕਦੀ ਹੈ।
ਸਾਰਿਆਂ ਨੇ ਕਹਿੰਦੇ ਸੀ ਤੁਸੀਂ ਗਰਮੀ ਵਿੱਚ ਵੀ ਚਾਹ ਬਹੁਤ ਪੀਂਦੇ ਆ।
ਜਿਹੜੇ ਦਿਲੋਂ ਚਾਹ ਹੀ ਹੁੰਦੀ ਮੂੰਹ ਇਹਨਾਂ ਦੇ ਕਹਿੰਦੇ।
ਹੁੰਦੀ ਵੀ ਸਾਡੇ ਏਦਾਂ ਹੀ ਆ।
ਚਾਹ ਤਾਂ ਸਾਡੇ ਕੋਲ ਚਾਰ ਟਾਈਮ ਬਣਦੀ ਹੈ ਨਾ, ਇੱਕ ਸਵੇਰੇ, ਇੱਕ ਬਣਦੀ ਨੌ ਵਜੇ, ਇੱਕ ਬਣਦੀ ਅੱਜ ਅੱਠ ਵਜੇ, ਇੱਕ ਬਣਦੀ ਬਾਰਾਂ ਵਜੇ, ਇੱਕ ਬਣਦੀ ਤਿੰਨ ਵਜੇ, ਇੱਕ ਬਣਦੀ ਪੰਜ ਵਜੇ।
ਇੱਕ ਬਣਦੀ ਰਾਤ ਨੂੰ ਨੌ ਵਜੇ, ਰਾਤ ਨੂੰ ਨੌ ਵਜੇ,
ਇੰਨੀ ਵਾਰ ਥੋੜੀ ਬਣਦੀ, ਤਿੰਨ ਕੁ ਵਾਰੀ ਬਣਦੀ ਆ, ਦੋ ਤਿੰਨ ਵਾਰੀ ਬਣਦੀ।
ਤਿੰਨ ਵਾਰੀ ਥੋੜੀ ਬਣਦੀ ਹੈ, ਚਾਰ ਵਾਰੀ ਬਣਦੀ ਆ।
ਰਾਤ ਨੂੰ ਨੌ ਵਜੇ ਬਣਦੀ ਜਾ ਕੇ ਫਿਰ।
ਡੈਡੀ ਰਾਤ ਨੂੰ ਵੀ ਮੰਨਦੀ।
ਰਾਤ ਨੂੰ ਨੌ ਵਜੇ ਬਣਦੀ ਆ ਦੋਸਤੋ ਚਾਹ।
ਇੱਕ ਵਾਰੀ ਤਾਂ ਕਦੀ ਵੀ ਨਹੀਂ ਬਣੀ।
ਇੱਕ ਦਿਨ ਬਣੀ ਇੱਕ ਵਾਰੀ, ਅੱਗੇ ਕਹਿੰਦੇ ਚਾਹ ਨਹੀਂ ਮਿਲਦੀ।
ਇੱਕ ਦਿਨ ਮੰਮੀ ਕਹਿੰਦੇ ਇੱਕ ਵਾਰੀ ਬਣੀ ਸੀ, ਇੱਕ ਦਿਨ ਸਾਲ ਵਿੱਚ ਕਿਤੇ ਇੱਕ ਦਿਨ ਆਇਆ ਹੋਣਾ।
ਹੂੰ।
ਆਹੋ।
ਦਿਨ ਇੱਕ ਵਾਰੀ ਬਣੀ ਹੋਣੀ। ਚੂਨਾ ਘੋਲਿਆ, ਜੰਮ ਗਿਆ ਸੀਗਾ, ਇਹਨੂੰ ਥੋੜਾ ਛਾਣਾਂਗੇ ਇਹਦੇ ਵਿੱਚ ਤੇ ਇਹਦੇ ਵਿੱਚ ਜਿਹੜਾ ਕਚਰਾ ਹੈਗਾ ਉਹ ਕੱਢ ਦਾਂਗੇ ਬਾਹਰ।
ਇਹ ਵੀ ਤਿੰਨ ਚਾਰ ਵਾਰੀ ਹੋ ਗਈ, ਤਾਂ ਪੰਜ ਵਾਰੀ ਬਣਦੀ ਵੇ।
ਚਾਹ ਚੂਹ ਪੀ ਲੈਣ ਦੇ ਇਹਨਾਂ ਨੂੰ, ਫਿਰ ਕੰਮ ਤੇ ਲੱਗਦੇ ਆ।
ਚਾਹ ਚੜਾਓ ਇਹਦੀ
ਚਲੋ ਹੁਣ ਕੰਮ ਸ਼ੁਰੂ ਕਰੋ, ਕੰਮ ਸ਼ੁਰੂ ਕਰੋ।
ਚਾਹ ਨਾਲ ਬਿਮਾਰੀਆਂ ਲੱਗੀਆਂ ਸਾਨੂੰ ਅੱਧੀਆਂ। ਜਿਹੜਾ ਸਰੀਰ ਤੁਰਦਾ ਨਹੀਂ ਨਾ, ਚਾਹ ਕਰਕੇ ਆ ਮੈਨੂੰ ਲੱਗਦਾ
ਕੀ ਨਹੀਂ ਤੁਰਦਾ?
ਸਰੀਰ।
ਸਰੀਰ ਨਹੀਂ ਤੁਰਦਾ,
ਗੋਲੀ ਖਾਣੀ ਪੈਣੀ ਪਹਿਲਾਂ, ਸਿਰ ਬਹੁਤ ਦੁਖਦਾ ਰਾਤ ਦਾ, ਤੇਲ ਲਾਇਆ ਮੈਂ ਸਿਰ ਨੂੰ।
ਸਿਰ ਦਰਦ ਕਰਦਾ ਜੀ। ਕੋਈ ਇਹਦੀ ਹੋਵੇ ਹੱਲ ਦੱਸਿਓ ਜੀ।
ਸਿਰ ਨੂੰ ਤਾਂ ਮੇਰੇ ਨੂੰ ਉੱਦਾਂ ਵੀ ਦੁਖਦਾ ਹੀ ਰਹਿੰਦਾ, ਇਹਦਾ ਬਿਮਾਰੀ ਹੈ ਨਾ।
ਦੱਸਿਆ ਸੀ ਇੱਕ ਵਾਰੀ ਕਿ ਹੁਸ਼ਿਆਰਪੁਰ ਡਾਕਟਰ ਆਪਣੀ ਕਿਹੜਾ, ਉੱਥੇ ਜਾ ਕੇ ਆਓ।
ਉਹ ਤੁਸੀਂ ਹੁਣ ਲੈ ਕੇ ਜਾਣਾ, ਮੈਂ ਉੱਡ ਕੇ ਥੋੜੀ ਜਾ ਸਕਦੀ।
ਜਾਣਾ ਤਾਂ ਤੂੰ ਹੀ ਆ, ਮੈਂ ਹੁਣ ਚੱਕ ਕੇ ਥੋੜ੍ਹੀ ਲੈ ਕੇ ਜਾਣਾ।
ਚਲੋ ਚਲੋ ਆ ਚੱਲ ਗਿਆ, ਚੱਲੀਏ
ਚਲੋ ਵੀ ਚੜ੍ਹ ਚੜ੍ਹ ਕੇ ਆ ਰਿਹਾ ਜੀ, ਦੇਖਦੇ ਆ ਮੀਂਹ ਪੈਂਦਾ ਕਿ ਨਹੀਂ ਪੈਂਦਾ ਅੱਜ।
ਪਹਿਲਾਂ ਗੋਲੀ ਖਾ।
ਬੱਦਲ ਐ ਨਾ ਪੂਰਾ ਮਜ਼ੇ ਚ ਆ ਰਿਹਾ।
ਲਓ ਜੀ, ਕੰਮ ਫੇਰ ਸਟਾਰਟ ਕਰ ਦਿੱਤਾ ਆ ਤੇ ਮੌਸਮ ਜਿਹੜਾ ਆ ਬਹੁਤ ਜ਼ਿਆਦਾ ਵਧੀਆ ਆ। ਦੇਖੋ ਬੱਦਲ ਕਿੰਨਾ ਵਧੀਆ ਹੋਇਆ ਆ।
ਮੈਂ ਕਿਹਾ ਪਾਪਾ ਨੇ ਇਹਨੂੰ ਰੱਖ ਕੇ ਆ ਇੱਥੇ ਹੀ ਰੱਖਿਆ ਵਾ ਰੰਗ।
ਰੰਗ ਕਰਦੇ ਕਰਦੇ ਉਹ ਤੇ ਇੱਥੇ ਰਹਿਣਾ ਹੀ, ਹੋਰ ਇਹਨੂੰ ਨਾਲ ਸੌਣਾ ਹੀ ਤੂੰ।
ਮੈਂ ਕਿਹਾ ਅੰਦਰ ਅੰਦਰ ਰੱਖ ਲੂਗਾ।
ਅੰਦਰ ਕਾਹਤੋਂ ਰੱਖਣਾ, ਕਿਹੜਾ ਮੀਂਹ ਆਇਆ ਰਾਤੀ। ਲਓ ਜੀ, ਅੱਜ ਰੰਗ ਛਾਣ ਹੋਣ ਲੱਗਾ ਆ। ਕੱਲ ਛਾਣਿਆ ਨਹੀਂ ਤਾਂ ਅੱਜ ਛਾਣ ਹੋਣ ਲੱਗਾ। ਬਹੁਤ ਦਿਨ ਕੋ ਨਿਕਲਿਆ ਤਾਂ ਹੈ ਨਹੀਂ, ਛਾਨਣਾ ਕੀ ਸੀ ਇਹਦਾ ਹੈਂ।
ਭਾਗ ਨਿਕਲਣ ਦੇ ਆ ਵਿੱਚ ਕਾ ਕੂੜਾ ਜਿਹਾ। ਅੱਖ 'ਚ ਨਾ ਚਿੱਟਾ ਪਵਾ ਲਈ ਰਹਿ ਕੇ।
ਸ਼ਹਿਰ ਆ ਪਰੇ ਹੋਣਾ, ਕੱਲ ਅੱਗੇ ਮੇਰੇ ਪੈ ਗਿਆ ਸੀ।
ਲੂਹ ਸੁੱਟਣੀ, ਅੱਖ ਚਿੱਟਾ ਪੈ ਜਾਣਾ। ਲੂਹ ਸਿੱਟਣੀ।
ਲੂ ਸੁੱਟਣਾ, ਲੂ ਸੁੱਟਣੀ ਆ। ਹੁਣ ਮੈਂ ਗੋਲੀ ਗੋਲੀ ਖਾ ਕੇ ਹਟੀ ਆ ਤੇ ਜਿਹੜਾ ਸਿਰ ਆ ਨਾ ਬਹੁਤ ਦਰਦ ਕਰਨ ਦਿਆ ਸੀ ਤੇ ਤੇਲ ਵੀ ਲਗਾਇਆ ਸਿਰ ਨੂੰ ਤੇ ਕੱਲ ਸਿਰ ਧੋਊਂਗੀ ਨਾਲੇ। ਤੇ ਇੱਧਰ ਰੰਗ ਰੈਡੀ ਹੋ ਗਿਆ ਆ। ਅੱਖ ਥੱਲੇ ਦੇਖ, ਥੱਲੇ ਸਾਫ਼ ਹੋ ਜਾਊਗਾ ਯਾਰ ਇਹ ਰੰਗ। ਸੱਚ ਮੀਂਹ ਆ ਗਿਆ, ਆਪੇ ਹੀ ਹੋ ਜਾਣਾ ਨਾ।
ਰੋਜ਼ ਲੰਘਣਾ ਇੱਥੋਂ ਦੀ, ਇੱਥੇ ਕੀ ਰਹਿਣਾ
ਮੰਮੀ ਘੁੰਮਣ ਦੇ ਜਸਲੀਨ ਨਾਲ ਬਾਹਰ, ਅੰਦਰ ਬਹੁਤ ਗਰਮੀ ਹੋ ਗਈ ਆ ਹੁਣ। ਟਾਈਮ ਕਿੰਨਾ ਹੋ ਗਿਆ ਆ? ਤਿੰਨ ਵੱਜ ਗਏ,
ਇਹ ਕਾਲਜ ਤੋਂ ਨਿਕਲਿਆ ਨਿਕਲ ਗਿਆ ਚੱਲ।
ਤਿੰਨ ਵੱਜ ਗਏ ਆ।
ਕਿੱਥੇ ਤਿੰਨ ਵਜੇ ਆਏ?
ਹੂੰ
ਹੁਣ ਢਾਈ ਵਜੇ।
ਢਾਈ ਵਜੇ।
ਵੇਖ ਤਾਂ ਕਿੰਨਾ ਟਾਈਮ ਹੋਇਆ।
ਹਾਂ ਨਹੀਂ ਲੈ, ਮੰਮੀ ਕਹਿੰਦੇ ਢਾਈ ਵਜੇ ਆ, ਤਿੰਨ ਵੱਜ ਕੇ ਦਸ ਮਿੰਟ ਹੋ ਵੀ ਗਏ।
ਮਾਦਰਾ।
ਤਿੰਨ ਵੱਜ ਗਿਆ ਤੇ ਮੈਂ ਹੁਣ ਦੇਖਿਆ ਤੇ ਦੋ ਵਜੇ।
ਤਿੰਨ ਵੱਜ ਕੇ ਦਸ ਮਿੰਟ ਹੋ ਗਏ।
ਬਈ।
ਮੰਮੀ ਕਹਿੰਦੇ ਬੱਲੇ ਆ ਨਿਕਲਿਆ ਜੀ ਇਹਦੇ ਵਿੱਚ।
ਆਹ ਨਿਕਲਦਾ ਵਿੱਚੋਂ।
ਇਹ ਉਹੀ ਹੋਣਾ ਆ ਜਿਹੜਾ ਘੋਲਣਾ ਨਹੀਂ ਚੰਗੀ ਤਰ੍ਹਾਂ ਨਾ। ਲੈ ਚੋਂਦਾ ਹੀ ਪੀਪਾ। ਇਹ ਕੱਲ ਤਾਂ ਚੋਇਆ ਨਹੀਂ, ਉਹਦੇ ਕਰਕੇ ਨਹੀਂ ਚੋਇਆ ਜਿਹੜਾ ਥੱਲੇ ਸੀ ਉਹਦੇ ਉਹਦੇ ਕਰਕੇ ਬਚਾਅ ਹੋ ਗਿਆ ਇਹਦਾ।
ਬਿੱਜੂ ਕੋਲ ਗਈ ਜਾਂਦੀ ਹੈ ਬਾਰ ਬਾਰ।
ਹੈਂ?
ਕੋਈ ਕਾਲਾ ਤਾਂ ਨਹੀਂ ਕਿਸੇ ਨੇ ਪਾਇਆ?
ਲੈ ਕਹਿੰਦੀ ਬਿਜਲੀ ਕਾਹਤੋਂ ਲਸ਼ਕੀ ਜਾਂਦੀ ਬਾਰ ਬਾਰ, ਕਿਸੇ ਨੇ ਕਾਲਾ ਤਾਂ ਨਹੀਂ ਪਾਇਆ। ਆਹ ਤਾਂ ਕਾਲਾ ਮੂਰਤ ਖੜਾ ਤੇਰੇ ਸਾਹਮਣੇ ਇੱਕ। ਨਾਲੇ ਇਦਾਂ ਨਹੀਂ ਸੋਚੀਦਾ ਹੁੰਦਾ। ਅਸੀਂ ਆਪਸ ਚ ਗੱਲਾਂ ਕਰਦੇ ਹੋ ਤਾਂ ਸੁਣ ਲੈਂਦੀ ਆ ਇਹ। ਆਓ ਜੀ, ਜਿਹੜਾ ਕਾਲਾ ਕਾਲਾ ਹੋਇਆ
ਰੰਗ ਸਾਨੂੰ ਲਾਉਣਾ ਪੈ ਗਿਆ ਜਿਹੜਾ ਕੀਤਾ ਸੀਗਾ ਅਸੀਂ, ਸਾਰਾ ਰੰਗ ਲਾਉਣਾ ਪਿਆ ਇੱਥੋਂ।
ਇਹ ਹੁਣ ਲਾਉਣਾ ਤਾਂ ਪੈ ਗਿਆ ਕਿਉਂਕਿ ਉਹ ਕਾਲਾ ਕਾਲਾ ਥੱਲੇ ਬਹੁਤ ਦਿਖਣ ਦਿਆ ਰੰਗ ਕੀਤੇ ਦੇ ਵੀ। ਜਿੱਦਾਂ ਆਹ ਸਾਫ਼ ਦਿਖਣ ਦਿਆ, ਇਦਾਂ ਨਹੀਂ ਦਿਖਣ ਦਿਆ।
ਇਹ ਪਤਾ ਨੀ ਕਾਹਦਾ ਏਦਾਂ ਹੋ ਗਿਆ।
ਮਾੜੇ ਜਿਹੇ ਹੁਣ ਕਰਕੇ ਦੇਖੋ, ਫੇਰ ਉੱਧਰ ਦੀ ਤਾਂ ਫੇਰ ਫਾਇਦਾ ਹੀ ਨਹੀਂ ਹੋਣਾ ਯਾਰ ਫੇਰ ਵੀ। ਹੈਂ?
ਲਾਉਣਾ ਪੈਣਾ ਆੜੀ ਕਲਕ ਜਿਹੜੀ ਆਹ ਜਿਹੜੀ
ਲਓ ਜੀ, ਰੰਗ ਕੀਤਾ ਲਾਉਣਾ ਪੈ ਗਿਆ।
ਇਹ ਲੱਥਦੀ ਨਹੀਂ ਇਹ ਤਾਂ।
ਮੈਂ ਉਹੀ ਕਹਿੰਨੀ ਆ, ਕੋਈ ਕਲਰ ਹੋਰ ਹੁੰਦਾ ਨਾ, ਉਹ ਕਰਕੇ ਫੇਰ ਉੱਪਰੋਂ ਚਿੱਟਾ ਕਰਦੇ ਫੇਰ ਸਹੀ ਰਹਿਣਾ ਸੀ, ਹਨਾ?
ਇਹ ਲਾਈਏ ਕਿੱਦਾਂ ਇਹਨੂੰ?
ਨਹੀਂ ਲੱਥਣਾ, ਨਹੀਂ ਲੱਥਣਾ।
ਤੇਰੇ ਮੇਰੇ
ਮੇਰੀ ਗੱਲ ਸੁਣੋਗੇ ਇੱਕ ਮਿੰਟ? ਮੈਂ ਕਹਿੰਦੀ ਕਲਰ ਵਾਲਾ ਰੰਗ ਕਰਕੇ ਨਾ ਉੱਪਰ ਥੱਲੇ ਉੱਪਰ ਹੋਰ ਵਾਈਟ ਰੰਗ ਕੀਤਾ ਜਾਵੇ, ਫੇਰ ਨਹੀਂ ਦਿਖਣਾ।
ਕਲਰ ਤੋਂ ਕਿੱਥੋਂ ਕਰ ਲੈਣਾ ਇਹਨੂੰ?
ਜਿਹੜੇ ਟੂਬਾਂ ਜਿਹੀਆਂ ਪਈਆਂ ਸੀ ਉਹ ਕਿੱਥੇ ਗਈਆਂ ਸਾਡੀਆਂ?
ਕਿੱਦਾਂ ਕਰਨਾ
ਉਹ ਜਿਹੜੇ ਪਈਆਂ ਸੀ ਟੂਬਾਂ ਜਿਹੀਆਂ,
ਉਹਦੇ ਨਾਲ ਹੀ ਪੇਂਟ ਪੇਂਟ ਚ ਪਾਉਣ ਨੂੰ ਆ।
ਰੰਗ ਚੇਂਜ ਹੋ ਜੂ। ਹਾਂ ਹਾਂ
ਮੈਂ ਤੂੰ ਮੇਰੇ ਨਾਲ ਨੱਚੀ ਨਾਲ
ਉੱਥੇ ਕੀ ਹੈ, ਪਾ ਕੇ ਦੇਖ ਲਓ।
ਮੈਂ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਇੱਧਰ ਫੋਨ ਆ ਗਿਆ ਜੀ। ਸਾਰੇ ਬਸ ਇੱਦਾਂ ਘੁੰਮਣ ਦੇ ਆ, ਮੌਸਮ ਕਿਉਂਕਿ ਅੰਦਰ ਬਹਿ ਨਹੀਂ ਹੁੰਦੇ ਆ ਦੇਖ ਕੇ।
ਹਾਏ ਕਰਦਾ, ਹਾਏ ਕਰਦਾ, ਹਾਏ ਕਰਦਾ।
ਬੁੱਬੀ ਦੇਖੋ ਇਹਦੀ ਖਰਾਬ ਹੋ ਗਈ ਬੁੱਬੀ, ਬੁੱਬੀ ਖਰਾਬ।
ਵਿਚਾਰੀ ਦਾ ਮੂੰਹ ਕਿੰਨਾ ਖਰਾਬ ਹੋਇਆ।
ਕੀ ਸੈਰ ਕਰਨੀ?
ਗੱਤਾ ਭਰਾ ਉਹਦੇ ਲੋਲੜਾ ਵਾਂਗੂ
ਹਾਂ ਹਾਂ, ਤੇ ਮੀਂਹ ਛਿੱਟਾਂ ਲੱਗੀਆਂ ਭੇਜਣਾ ਉਹ।
ਸਾਰੇ ਕਹਿੰਦੀ ਕਹਿੰਦੀ ਬਾਹਰ ਲੋਲੜਾ ਵਾਂਗੂ ਉੱਤੇ ਘੁੰਮੀ ਜਾਂਦੇ, ਗੱਤਾ ਗੁੱਤਾ ਵਿਛਾ ਲਓ, ਉੱਤੇ ਬਹਿ ਜਾਓ। ਅੰਦਰੋਂ ਗੱਤਾ ਲੈ ਕੇ ਆਈ। ਲੈ ਆਹ ਦੇ ਲੈ ਵੱਡੀ ਲੋਲੜ, ਆਹ ਦੇਖੋ ਵੱਡੀ ਲੋਲੜ ਸਾਡੀ ਲੰਮੀ ਪੈ ਗਈ ਥੱਲੇ।
ਛਿੱਟਾਂ ਲੱਗੀਆਂ, ਭੇਜਣਾ ਜਾ ਕੇ ਬਰਾ ਕੇ।
ਦੇ ਸਾਨੂੰ ਅਕਲਾ ਦਿੰਦੀ ਅੰਮੀ, ਕਹਿੰਦੀ ਲੋਲੜਾ ਵਾਂਗੂ ਘੁੰਮੀ ਜਾਂਦੀ ਆ, ਗੱਦਾ ਲਿਆ ਕੇ ਉੱਥੇ ਬਹਿ ਜਾਓ।
ਆਹੋ। ਮੇਰਾ ਕੋਈ ਕਰਨੀ।
ਚੱਕ ਲੋ ਚੱਕ ਲੋ ਹੋ ਗਈ ਆ ਤੇ ਮੀਂਹ ਆ ਗਿਆ ਆ, ਬਾਰਿਸ਼, ਤੇ ਰੰਗ ਹੁਣ ਰੱਖਣ ਲੱਗਿਆ ਰਸੋਈ 'ਚ ਜਾਂ ਫਿਰ ਜਿੱਧਰ ਕਰਨਾ ਆ ਉਧਰ ਹੀ ਰੱਖ ਦੇਣਾ ਆ। ਤੇ ਫਿਰ ਆਪਾਂ ਹੁਣ ਕਰਕੇ ਅੱਜ ਰਸੋਈ ਸ਼ਾਇਦ ਅੱਧੀ ਕੰਪਲੀਟ ਹੋ ਜਾਵੇ। ਅੱਧੀ ਕੰਪਲੀਟ ਹੋ ਜੂ ਅੱਜ। ਹੈਂ?
ਅਰੇ ਰੰਗ ਵਾਲੇ ਬਈ, ਰੰਗ ਵਾਲੇ, ਰੰਗ ਵਾਲੇ।
ਬਾਰਿਸ਼ ਆ ਗਈ ਹੈ ਬੀਬਾ, ਅੰਦਰ ਨਿਕਲ ਜਾਓ।
ਵਧੀਆ ਲੱਗਦਾ ਛਿੱਟਾਂ ਪੈਂਦੀਆਂ ਮੂੰਹ ਤੇ,
ਤੇ ਬਾਹਰ ਹੀ ਰਹਿਣ ਦੇ ਉਹਨੂੰ ਪਈ ਅੱਜ।
ਹਨਾ ਸਾਰੇ ਭਾਗ ਡਿੱਗ ਗਿਆ ਨੇਰੀ ਨਾਲ।
ਹਾਂਜੀ।
ਟੀਨਾਂ ਨਾ ਉੜ ਕੇ ਆਣ ਕਿਸੇ ਦੀਆਂ।
ਹੈ
ਟਿੱਤ ਟੀਨਾਂ ਨਾ ਉੜ ਕੇ ਆਣ ਕਿਸੇ ਦੀਆਂ।
ਟੀਨਾਂ ਦੇ ਸਾਡੇ ਆ ਗਈਆਂ, ਆਪਾਂ ਉੱਥੇ ਪਾ ਲਾਂਗੇ।
ਹਾਂ,
ਮੇਰਾ ਗੋਡਾ, ਉਹ ਮੇਰਾ ਗੋਡਾ, ਉਹ ਮੇਰਾ ਗੋਡਾ। ਮੀਂਹ ਦੇ ਨਜ਼ਾਰੇ ਸ਼ਹਿਰ ਦੇ ਗਾਲਾਂ ਪੈਂਦੀਆਂ ਦਾਦੀ ਤੋਂ।
ਰੰਗ ਰੂੰਗ ਕਰ ਲਓ, ਅੰਦਰ ਬਹਿ ਕੇ ਆ ਜਾਓ ਹੁਣ।
ਚਲੋ ਚਲੋ, ਮੈਂ ਤਾਂ ਕਦੋਂ ਦੀ ਕਹੀ ਜਾਂਦੀ ਚਲੋ ਚਲੋ।
ਮੈਂ ਤਾਂ ਪਾਣੀ ਦੀ ਬੋਤਲ ਵੀ ਰੱਖੀ ਆ ਲੱਗੇ।
ਲੈ ਦੱਸ, ਜਾਣ ਕੇ ਰੱਖਦੀ ਇਹ ਬੋਤਲ, ਇਹਨੂੰ ਪਸੰਦ ਆ ਨਾ, ਨਹੀਂ ਤਾਂ ਇੰਨੀ ਵੀ ਕਿਸੇ ਨੂੰ ਪਿਆਰ ਲੱਗਦੀ ਕਿ ਲਾਗੇ ਬੋਤਲ ਦੀ ਪਾਣੀ ਰੱਖ ਲਓ।
ਉਹ ਉੱਥੇ ਕੰਮ ਸਾਰਾ ਕੋਈ।
ਮੰਮੀ ਪਤਾ ਨੀ ਕੀ ਕਰਦੇ ਆ।
ਉਹ ਮੈਂ ਕੱਪੜੇ ਰੱਖ ਦਿੰਦਾ ਵੀ ਥਾਂ ਥਾਂ ਬੰਨੋ ਆ।
ਆਇਆ ਫੋਨ ਠੀਕ ਠਾਕ ਆ?
ਹੋਰ ਆ ਜਾਂਦਾ।
ਇਹ ਤਾਂ ਘਰ ਵਾਲੇ ਸੂਟ ਆ, ਇਹ ਬਾਂਡੇ ਆਣੇ ਵਾਲੇ ਹੁੰਦੇ ਨਾ, ਉਹ ਤਾਂ ਉਹ ਤਾਂ ਫੇਰ ਜ਼ਿਆਦਾ ਹੁੰਦੇ ਭਾਰੀ।
ਕਿੰਨਾ ਟਾਈਮ ਹੋਇਆ ਦੀ ਭਲਾ ਦੇਖਿਆ ਮਾੜਾ ਜਿਹਾ ਟਾਈਮ ਕਿੰਨਾ ਹੋਇਆ?
ਹੈਂ?
ਕਹਿੰਦੇ ਮਾਤਾ ਬਾਂਡੇ ਜਿਹੜੀ ਨਾ ਹੁੰਦੇ ਆ।
ਟਾਈਮ ਤਾਂ ਵੱਜ ਪੰਜ।
ਅਰੇ ਦਸ ਨੂੰ ਪਤਾ
ਪੰਜ ਕਿੱਥੋਂ ਵੱਜ ਗਏ ਆ?
ਮੈਂ ਕਿਹਾ ਦਾਲ ਰੱਖਣੀ ਹੈ, ਬਾਲਣ ਦਾ ਫੇਰਾ ਮੈਂ
ਯਾਰ, ਉਹ ਦੇਖੀ ਨਾ
ਦਾਲ ਕੜੀ ਬਣਾਉਣੀ ਅੱਜ?
ਮਸਲਾ ਮੁੰਗੀ ਛੇਤੀ ਹੈ ਨਹੀਂ, ਉਹਨੂੰ ਤਾਂ ਏਦਾਂ ਨਹੀਂ ਦੀਦੀ ਪਾਣੀ ਓ ਰੱਖਣੀ ਤਾਂ ਹੋਈ ਨਾ, ਤੜਕਾ ਲਵਾ ਕੇ ਲਾ ਕੇ ਤੜਕਾ ਲਾ ਲਾ ਦੋ ਘੰਟੇ ਠੰਡਾ ਠੀਕ ਹੈ।
ਮੈਂ ਪਤਾ ਨੀ ਕਿਹੜੀ ਬਣਾਉਣੀ, ਮਸਲਾ ਉਂਗਲੀ ਤਾਂ ਹੋ ਜਾਣੀ ਆ। ਹੋਰ
ਉਹ ਤਾਂ ਦੇਖੀ ਵੀ ਬਾਲਣ ਚੱਕਦਾ ਹੋਵੇ।
ਰੋਟੀ ਤਾਂ ਖਾਣੀ ਹੁੰਦਾ ਹੈ, ਆਲੂਆਂ ਨੂੰ ਵੀ ਨੀ ਜੀ ਕਰਦਾ ਰੋਜ਼।
ਮੈਂ ਬੜੀ ਔਖੀ ਬੜੀ ਔਖੀ ਹੋ ਕੇ ਧੋ ਲਿਆ ਮੈਂ।
ਇਹ ਰੇਸ਼ਾ ਆ ਆਲੂ ਖਾ ਖਾ ਕੇ ਥੋੜਾ
ਹਾਂ
ਆਲੂ ਖਾ ਖਾ ਰੇਸ਼ਾ ਹੀ ਹੋਣਾ, ਹੋਰ ਕੀ ਹੋਣਾ।
ਰੇਸ਼ਾ ਆ ਮੁੰਡੇ ਨੂੰ ਵੀ ਹੋਇਆ ਸਿੱਕਾ ਮਾਰਦਾ, ਮੈਂ ਮਸਲਾ ਮੂੰਗੀ ਠੀਕ ਆ।
ਹਾਂ, ਆਲੂਆਂ ਨਾਲ ਰੇਸ਼ਾ ਹੀ ਹੁੰਦਾ
ਕੱਲੀਆਂ ਬੰਨਿਆ ਕੱਲੀਆਂ ਤੇ ਉਹ ਲੱਤਾਂ ਮਾਰਨੀਆਂ ਤੇ ਬਣਾ
ਉਹ ਕਿਤੇ ਵਾਲਾ ਦੀਦੀ ਬਾਲਣ ਬੜਾ ਔਖਾ ਜੋਗਾ
ਮੈਂ ਪਾਂਡਾ ਇਹ ਚੱਕਦਾ ਹੋਵੇ।
ਨਾ।
ਬਾਲਣ ਹੈ ਵੀ ਨਹੀਂ ਬਾਹਰ।
ਮਾਤਾ ਕਹਿੰਦੀ ਜਿੱਥੇ ਘੜੀ
ਭਾਜੀ ਗਏ ਨੀ ਅੱਜ ਕੰਮ ਤੇ, ਘਰੇ ਸੀ।
ਹਾਂਜੀ, ਅੱਜ ਘਰੇ ਸੀਗੇ, ਕੰਮ ਤੇ ਜਾਣਾ ਕੱਲ੍ਹ ਨੂੰ।
ਕਰ ਲੂ
ਕੋਈ ਖੜਦਾ ਹੀ ਨਹੀਂ ਕੰਮ ਤੇ ਤਾਂ,
ਭਾਈ ਭੱਜੇ ਕਿੱਥੇ ਗਏ ਆ? ਚਲ ਗਏ
ਬੰਡੇ ਕੰਨੇ।
ਖੜਦਾ ਹੀ ਨਹੀਂ ਕੋਈ ਸਾਨੂੰ, ਵਿਹਲੇ ਆ ਅਸੀਂ।
ਭਾਜੀ ਮੁੰਡਾ ਜੀ ਤੁਹਾਡੇ।
ਡੈਡੀ ਸੋਤਲੇ ਖਿਆਲੇ ਗਏ ਆ ਡਿਊਟੀ ਤੇ, ਡਿਊਟੀ ਤੇ।
ਡੈਡੀ ਹੁਣੀ ਗਏ ਆ ਇੱਧਰ ਨੂੰ
ਤੁਸੀਂ ਵੀ ਨੀ ਗਏ ਪਿੰਡ ਮੁੜ ਕੇ? ਮੰਮੀ ਡੈਡੀ ਠੀਕ ਆ?
ਮੈਂ ਮੈਂ ਹੁਣ ਮੈਨੂੰ ਜਾਣਾ ਹੀ ਦਿੰਦੇ
ਹਾਂ,
ਪਿੰਡ ਤੇ, ਕਹਿੰਦੇ ਜਾਣਾ ਨਹੀਂ, ਛੱਡਤਾ ਪਿੰਡ ਕਹਿੰਦੇ।
ਅਸੀਂ ਕਿਹੜਾ ਜਾਈਦਾ, ਸਾਡੇ ਵੀ ਇੱਥੇ ਹੀ ਆ।
ਇਹ ਨਹੀਂ ਜਾਣਦੇ, ਕਹਿੰਦੇ ਇੱਥੇ ਹੀ ਰਹਿ, ਸਾਡਾ ਦਿਲ ਨਹੀਂ ਲੱਗਦਾ।
ਰੋਟੀਆਂ ਪਕਾ ਕੇ ਦੇ,
ਰੋਟੀਆਂ ਪਕਾ ਪਾ ਦੇਈ ਜਾਓ।
ਰੋਟੀਆਂ ਉਹੀ ਰੋਟੀਆਂ
ਉੱਠ ਕੇ ਬੈਠ।
ਰੋਟੀਆਂ ਪਕਾ ਕੇ ਦੇ। ਕਹਿੰਦੇ ਕਿਤੇ ਵੀ ਨੀ ਜਾਣਾ।
ਕਹਿੰਦੇ ਰੋਟੀਆਂ
ਤੇ ਰੋਟੀਆਂ ਪਕਾ ਉਹਦਾ ਬਾਲਣ
ਆਹੋ ਹੀ ਸਾਜਾ ਇਨਾਮ ਕਿਹੜਾ ਹੈਗਾ ਆਹ ਖਾ ਲਾ।
ਤੁਹਾਡਾ ਪਿੰਡ ਕਿਹੜਾ?
ਸਾਡਾ ਸੋਤਲੇ ਲੰਘ ਕੇ ਦੋ
ਜੇ ਤੂੰ ਨਾ ਕੇ ਆਇਆ ਉਦੋਂ
ਅੱਛਾ
ਚੱਕ ਸੋਤਲਾ ਲੰਘ ਕੇ ਆ।
ਜੇ ਤੂੰ ਤਾਂ ਜੇ ਤੂੰ ਦੱਸਦੀ ਸੀ, ਮੈਂ ਕਿਹਾ ਇੱਥੇ ਸਹੁਰੇ ਆਓ।
ਅੱਛਾ, ਤੁਹਾਡੇ ਪਿੰਡ ਤੋਂ ਲੰਘ ਕੇ ਆਏ, ਸਾਨੂੰ ਪੁੱਛਿਆ ਨਹੀਂ ਕਿਸੇ ਨੇ।
ਤੁਸੀਂ ਮੈਂ ਉੱਥੇ ਹੁੰਦੀ ਤਾਂ ਭਾਵੇਂ ਸੱਦ ਲੈਂਦੀ, ਉੱਥੇ ਕਿਹੜਾ ਕੋਈ ਸੁਣਾਉਣ ਜਾਂਦਾ, ਤੁਹਾਨੂੰ ਸੱਦ ਲੈਂਦਾ ਆਵਾਜ਼ ਮਾਰ ਕੇ।
ਉਹੀ
ਆਪਾਂ ਤੁਹਾਡੇ ਪਿੰਡੋਂ ਲੰਘ ਕੇ ਆਏ।
ਮੇਰਾ ਪਿੰਡ ਲਾਗੇ ਇੱਥੋਂ, ਮੈਨੂੰ ਪਤਾ ਹੁੰਦਾ ਨਾ ਮੈਂ ਉੱਥੇ ਹੁੰਦੀ, ਮੈਂ ਆਵਾਜ਼ ਮਾਰ ਲੈਂਦੀ, ਕਹਿੰਦੀ ਆ ਜਾਓ।
ਕਈ ਵਾਰ ਨਾ ਕੇ ਨਾ ਕੋਈ ਆਈ।
ਅਹ
ਪਹਿਲਾਂ ਪੁਰਾਣੇ ਘਰ ਸੀ, ਨਵੇਂ ਬਣਾਏ ਘਰ ਦੇ
ਨਵੇਂ ਕਮਰੇ ਪਾ ਲਏ ਹੁਣ? ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਚਲੋ ਫੇਰ।
ਕੋਈ ਤੇ ਸਮਾਨ ਰੱਖ ਲਿਆ ਸੀ ਉਦੋਂ।
ਅੱਛਾ,
ਹੁਣ ਕਰੇ ਕੌਣ ਉੱਥੇ? ਹੈ ਨੀ ਕਰਨ ਵਾਲਾ ਕੋਈ। ਬੀਬੀ ਆ,
ਅਸੀਂ ਵੀ ਅਸੀਂ ਵੀ ਹੁਣ ਰੰਗ ਰੂੰਗ ਕਰਨੇ ਆ।
ਬੀਬੀ ਮੇਰੀ ਸਿਆਣੀ ਨਾ ਉਹਦੀ ਹੈ ਨੀ ਵੀ ਤਾਂ ਆਪ ਕਿੰਨਾ ਕਰ ਲੈਣਾ।
ਉਹੀ
ਹੁਣ ਹੁੰਦਾ ਨੀ ਉੱਥੇ ਹੈਗਾ ਰੋਟੀ
ਤੇਰਾ
ਹੁੰਦਾ ਨੀ।
ਪਾਣੀ, ਬਿਮਾਰ ਰਹਿੰਦੀ ਆ।
ਭਰਾ ਹੈਗਾ?
ਭਰਾ ਹੈ ਨਹੀਂ ਕੋਈ?
ਭਰਾ ਹੈਗਾ, ਵਿਆਹ ਨੀ ਭਾਜੀ, ਛੜਾ ਹੀ ਰਹਿ ਗਿਆ ਆ।
ਉਹ ਕਿੱਥੇ ਛੜਾ ਰਹਿ ਗਿਆ?
ਅੱਛਾ
ਕਿੱਥੇ ਤੈਨੂੰ ਦੱਸਾਂ, ਕੰਮ ਤੇ ਪਿੱਛੇ ਧਿਆਨ ਨਾਲ ਕੁੱਤਾ ਹੀ ਨਹੀਂ
ਹੁਣ ਕੁੜੀ ਨੀ ਲੱਭੀ ਕੋਈ?
ਕਿੰਨੇ ਚਿਰ ਦਾ ਉਮਰ ਨਹੀਂ ਤੀਹ ਪੈਂਤੀ।
ਮਿਲ ਜਾਂਦੀਆਂ ਘੱਟ ਉਮਰ ਆ।
ਹਾਂ, ਮੇਰੀ ਤੇ ਪੈਂਦੀ ਨਹੀਂ ਹੈਗੀ।
ਹੁਣ ਫੇਰ ਕਿੱਥੋਂ ਆਉਣਾ ਇਹ ਵਿਆਹ?
ਉਹਦੀ ਉਮਰ ਜ਼ਿਆਦਾ ਹੈ।
ਪੰਜਾਹ ਸਾਲਾਂ ਤੋਂ ਪਹੁੰਚੀ ਹੁਣ।
ਦੋ ਵੱਡੀਆਂ।
ਪੰਜਾਹਾਂ ਦੀ ਕਿੱਥੋਂ? ਤੁਹਾਡੀ ਕਿੰਨੀ ਉਮਰ ਆ?
ਉਹ ਪੱਕੀ ਵਾ ਉਮਰ ਦੀ, ਉਹ ਉਦਾਂ ਹੀ ਲੱਗਦੀ ਉਹ।
ਬਾਈ ਤੇਈ ਸਾਲ ਆ ਕਹਿੰਦੇ।
ਤੇਈ ਸਾਲ ਦੇ ਤੁਸੀਂ?
ਨਹੀਂ ਨਹੀਂ, ਜ਼ਿਆਦਾ ਜ਼ਿਆਦਾ ਦੀ ਆ ਦੀਦੀ।
ਜ਼ਿਆਦੇ ਆ ਤੇਈ ਸਾਲ ਦੇ ਤਾਂ। ਇਹ ਕਿਹੜਾ ਕੱਲ੍ਹ ਦੀ ਕੁੜੀ ਆ ਤੇਈ ਸਾਲ ਦੀ?
ਇਹਨਾਂ ਦੀ ਸਾਲਾਂ ਦਾ ਮੁੰਡਾ ਤੇਰਾਂ ਦਾ ਹੋ ਗਿਆ, ਇਹ ਹੋਈ ਆ ਪੰਜਾਂ ਸਾਲਾਂ ਦਾ, ਇਹ ਹੋ ਗਈ,
ਹੂੰ। ਦੱਸਣ ਡਈ ਆ ਚਾਲੀਆਂ ਪੰਜਾਹਾਂ ਸਾਲਾਂ ਦੀ ਆ।
ਅਠਾਈ ਸਾਲਾਂ 'ਚ ਮੇਰਾ ਵਿਆਹ ਹੋਇਆ ਸੀ, ਅਠਾਈ ਸਾਲਾਂ।
ਮਕਾਨ ਤੁਸੀਂ ਵੀ ਪਾ ਲੈਣਾ।
ਨਹੀਂ, ਤੁਸੀਂ ਚਾਲੀ ਪੰਜਾਹ ਸਾਲਾਂ ਦੇ ਆ?
ਮੇਰੇ ਤੋਂ ਵੱਡੀ ਆ ਇਹ, ਵੱਡੀ ਆ ਮੇਰੇ ਤੋਂ।
ਹੈ?
ਟੱਪ ਜਾਣਾ, ਇਹ ਹੋਈ ਨਹੀਂ।
ਹਾਂ,
ਮੇਰੇ ਤੋਂ ਵੱਡੀ ਹੋ ਗਈ ਭਾਵੇਂ, ਹਨਾ।
ਉਮਰ ਹੋ ਗਈ ਥੋੜੀ ਹੋਰ ਰਹਿ ਗਈ ਬਸ, ਜਾਣੇ ਆਈ ਆ ਚੜਾਈ।
ਹੂੰ। ਚਲੋ ਸਭ ਨੇ ਜਾਣਾ ਹੀ ਆ।
ਸੌ ਸੌ ਸਾਲ ਜੀਓ ਤੁਸੀਂ।
ਇਹ ਨਾ ਪਤਾ ਨਹੀਂ, ਇਹ ਘੜੀ ਦਾ ਨਹੀਂ ਪਤਾ ਹੈਗਾ।
ਨਿਆਣੇ ਨਿੱਕੇ ਨਿੱਕੇ ਆ ਹਲੇ। ਆਹ ਘੜੀ ਤਾਂ ਪਤਾ ਨਹੀਂ, ਅੱਜ ਕੱਲ ਤਾਂ ਨ- ਛੋਟੀ ਉਮਰਾਂ ਦੇ ਨਿਆਣੇ ਜਾਈ ਜਾਂਦੇ।
ਛੋਟੀ ਉਮਰ ਦੇ ਜਾਈ ਜਾਂਦੇ, ਸਿਆਣੇ ਬੰਦੇ ਜਾਈ ਜਾਂਦੇ ਆ, ਨਿਆਣੇ।
ਪਤਾ ਨਹੀਂ, ਟਾਈਮ ਦਾ ਨਹੀਂ ਪਤਾ। ਜਾਂਦੀ ਕਰ ਲੋ, ਕਰ ਲੋ।
ਕਿੱਧਰ ਕਰਨਾ, ਕਿੱਧਰ ਆਉਂਦਾ?
ਕਿੱਧਰ ਕਰਨਾ? ਮੇਰੇ ਮੂੰਹ ਤੇ,
ਭਾਂਡਿਆ ਉਧਰ ਕਰ ਭਾਂਡਿਆ।
ਮੇਰੇ ਮੂੰਹ ਤੇ ਕਰਨਾ।
ਨਾਲੇ ਉਹ ਕਹਿੰਦੇ ਸੀਗੇ ਕਮੈਂਟ ਦੇ ਵਿੱਚ ਕਿ ਤੁਸੀਂ ਰੰਗ ਤਾਂ ਕਰਦੇ ਪਏ ਆ, ਪਰ ਤੁਹਾਡਾ ਇੱਥੇ ਚੋਂਦਾ ਆ ਤਾਂ ਫੇਰ ਖਰਾਬ ਹੋ ਜਾਣਾ। ਗੱਲ ਵੀ ਸਹੀ ਆ ਉਦਾਂ ਉਹਨਾਂ ਦੀ।
ਚੋਂਦਾ ਚੋਂਦਾ ਚੋਂਦਾ, ਕੰਧਾਂ ਥੋੜੀ ਚੋਂਦਾ ਆ।
ਲੂੰਬੀ ਤਾਂ ਚੋਂਦਾ ਨਹੀਂ ਹੈਗਾ।
ਉਹ ਲੂੰਬੀ ਦਾ ਇਦਾਂ ਆਉਂਦਾ ਪਾਣੀ, ਸਿੱਧਾ ਡੇਗਦਾ ਥੱਲੇ। ਸੀਮੈਂਟ ਪਾਓ। ਮੰਮੀ ਨੂੰ ਦੇਖੀ, ਮੰਮੀ ਨੂੰ ਬੋਲਣਾ ਡੈਡੀ। ਮੰਮੀ, ਡੈਡੀ ਨੇ ਸੀਮੈਂਟ ਨਹੀਂ ਪਾਇਆ ਉੱਪਰ।
ਆਹ ਆਪਾਂ ਕੀ ਬੋਲਣਾ ਘਰ ਸਕਣਾ ਉਹ ਕਿੱਥੇ ਪਾਉਣਾ।
ਹੁਣ ਮੈਂ ਕਹਿ ਤਾ ਇਹਨੂੰ, ਮਾਤਾ ਬੋਲ, ਮਾਤਾ ਨਹੀਂ ਬੋਲੀ।
ਉਹ ਕਹਿੰਦੇ ਪਾਉਣਾ ਹੀ ਤੇ ਫਿਰ ਕੀ ਕਹੀ ਜਾ ਬਾਰ ਬਾਰ।
ਆ ਇੱਥੋਂ ਲੂੰਬੀ ਦੇ ਵਿੱਚ ਹੁੰਦਾ। ਉਹ ਲੂੰਬੀ ਦਾ ਪਤਾ ਨੀ ਕੀ ਸਟਾਈਲ ਬਣਾਇਆ ਉੱਪਰੋਂ, ਕਿੰਨਾ ਗੰਦਾ, ਹਾਏ ਹਾਏ ਹਾਏ।
ਉਹ ਤੇ ਪਲਾਸਟਰ ਨਹੀਂ ਕਰਦਾ ਕੋਈ, ਤੇ ਪਲਾਸਟਰ ਕਰੇ ਉੱਤੇ ਤੇ ਫਿਰ ਨਾ ਜਾਵੇ।
ਉਹ ਹੁਣ ਇੱਧਰਲੀ ਸਾਈਡ ਸਾਫ਼ ਕਰਕੇ ਤੇ ਇੱਧਰ ਅੱਜ ਕਰ ਦੇਣਾ। ਉੱਧਰ ਸਾਰੇ ਹੋ ਗਿਆ ਆ ਤੇ ਉਹ ਕਾਲਾ ਕਾਲਾ ਆ ਹੁਣ ਤੇ ਕੀਤਾ ਦੁਬਾਰਾ ਦੇਖੋ ਕੀ ਹੁੰਦਾ। ਸਭ ਪੂਰੀ ਸ਼ਾ- ਪੂਰੀ ਤੇ ਕਰਨਾ ਪੈਣਾ ਰੰਗ ਉੱਪਰ ਤੱਕ ਹੈ।
ਕੀ
ਰੰਗ ਅੱਧਾ ਤਾਂ ਉਦਾਂ ਹੀ ਨਹੀਂ ਸੋਹਣਾ ਲੱਗਣਾ।
ਆ ਕੰਧ ਤੇ
ਨਹੀਂ, ਆ ਇੱਥੇ ਆਹ ਵਾਲੀ ਉੱਪਰ ਤੇ ਆਹ ਕੰਧਾਂ ਪੂਰੇ ਪੂਰੇ ਕਰਨੀਆਂ ਪੈਣੀਆਂ।
ਪੂਰੀ ਕਰਾਂਗੇ ਹੁਣ, ਉਹ ਚੱਕਰ ਇਹ ਆ, ਘੋੜੀ ਵੀ ਚਾਹੀਦੀ ਇਹਨੂੰ।
ਜੇ ਇੱਥੇ ਚੜ ਕੇ ਟੁੱਟ ਜਾਣੀ ਆ ਇਹ, ਹਨਾ?
ਇਹ ਟੁੱਟ ਜਾਣੀ, ਇਹ ਕਿਹੜਾ ਕੀ ਆ? ਗਾਲ ਹੀ ਲੱਥੇ ਜਾਂਦੀ ਮਹੀਨਾ ਮਹੀਨਾ।
ਮਹੀਨਾ ਇੱਧਰ ਗੱਲਾਂ ਚੱਲਦੀਆਂ ਠੀਕ ਆ, ਬੰਦ ਨਾ ਹੋ ਜਾਵੇ।
ਇਹਦੇ ਚ ਕੌਲੀਆਂ ਰੱਖਦੇ, ਖਰਾਬ ਹੋ ਜਾਣੇ ਇਹਦੇ।
ਹੁਣ ਇਹ ਚ ਕੋਲੀਆਂ ਰੱਖਣ ਲੱਗੇ ਆ ਕਿ ਇਹ ਬੰਦ ਨਾ ਹੋ।
ਨਿੱਕੀ ਕੌਲੀ ਚੱਕ ਲੈ ਇੱਕ ਹੋਰ। ਜਿਹੜੀ ਵਿੱਚ ਆਉਂਦੀ ਆ, ਜਿੱਦਾਂ ਉਹ ਆਈ ਆ, ਇੱਦਾਂ ਰੱਖ।
ਆ ਹੋਣੀ ਆ। ਲਓ, ਕੋਲੀਆਂ ਰੱਖਤੀਆਂ ਵਿੱਚ।
ਚਮਚੇ ਲਾਉਣੇ?
ਚਮਚੇ ਲਾ ਲਓ, ਕੱਟਾ ਪੈ ਜੂ।
ਏਦਾਂ ਏਦਾਂ ਹੈਂ।
ਵਨ ਟੂ
ਹੁਣ ਟੂ ਸ਼ੁਰੂ ਹੋਇਆ, ਲਾ ਲੂ ਸਾਰੇ।
ਫੋਰ ਲਾਸਟ ਵਾਲੇ ਗਿਣੇ ਲਓ ਤੇ ਫਿਰ ਉਹ ਵਾਲੇ ਪੂਰੇ ਹੁੰਦੇ ਆ।
ਹੂੰ
ਚਲੋ ਵਿਛਾ ਹੀ ਦੇ ਯਾਰ, ਨਹੀਂ ਤਾਂ।
ਚੱਕ ਲਾਂ ਇਕੱਠਾ ਕਰਕੇ ਹੱਥ ਨਾਲ।
ਉਹ ਨਹੀਂ, ਵਿੱਚ ਲੰਘ ਜਾਣਾ
ਹੁਣ ਕੀ ਹੋ ਰਿਹਾ?
ਰੰਗ ਸਟਾਰਟ।
ਇੰਨੀ ਉੱਤੇ ਚੜ ਗਿਆ। ਆਹ ਕੀ ਕਰਤਾ ਓਏ? ਆਹ ਕਿੰਨਾ ਸੋਹਣਾ ਲੱਗਦਾ, ਆਹ ਕਿੰਨਾ ਸੋਹਣਾ ਲੱਗਦਾ
ਕੀ?
ਆ ਜਿਹੜਾ ਰੰਗ ਜਿਹਾ ਲਾਇਆ।
ਇੱਥੇ ਰਹਿਣ ਦੀ ਡਿਜ਼ਾਈਨ
ਵਾਓ, ਸੋਹਣਾ ਲੱਗਦਾ।
ਹਿੰਜ ਲਾ ਕੇ ਰੱਖ ਦਿੰਦੇ ਇੱਥੇ।
ਆਹੋ ਨਾ, ਉਹ ਤਾਂ ਜ਼ਿਆਦਾ ਭੈੜਾ ਲੱਗਦਾ ਸੀ, ਹੁਣ ਸੋਹਣਾ ਲੱਗਦਾ ਸੀ ਲੱਥਾ
ਹੂੰ
ਹਨਾ ਸਰ।
ਉੱਤੇ ਵੀ ਡਿਜ਼ਾਈਨ ਹੀ ਬਣ ਜਾਣਾ, ਜੋ ਮਰਜ਼ੀ ਕਰ ਲਓ।
ਜੋਰਾ ਸ਼ੋਰਾਂ ਨਾਲ ਰੰਗ ਚੱਲਣ ਦਿਆ ਆ।
ਹੂੰ ਕਿੰਨਾ ਸੋਹਣਾ ਲੱਗਦਾ ਨਾ। ਹੂੰ ਹਾਏ ਕਿੰਨਾ ਸੋਹਣਾ।
ਜੇ ਤੂੰ ਡਿੱਗ ਗਿਆ ਉੱਪਰੋਂ ਮੈਂ ਤੈਨੂੰ ਕੈਚ ਕਰ ਲਊਂ, ਨਾਲ ਆਪੂ ਫਿਸ ਜੂ, ਨਾਲ ਆਪੂ ਫਿਸ ਜੂ। ਜੱਚੂ
ਆ ਆ ਨੂੰ।
ਉਹ ਸਟੂਲ ਇੱਥੇ ਕਰੀ, ਸਟੂਲ ਇੱਥੇ ਕਰੀ ਸਟੂਲ।
ਕੀ ਸਾਡੇ ਘਰ ਸਕੂਲ ਪਾਪਾ ਨਾਲ ਮਦਦ ਕਰਾਓ। ਤੂੰ ਹੌਲੀ ਹੌਲੀ ਨੱਚਣੀ ਤੂੰ ਹੁਣੀ। ਜੱਚੂ ਫੋਨ ਚਲਾਈ ਜਾਂਦਾ। ਜੱਚੂ ਦੇਖ, ਡੇਗਣਾ ਜਾਵੇ ਕੁੜੀ ਮਗਰ ਨੂੰ। ਰੰਗ ਹੀ ਰੰਗ ਹੋਇਆ ਪਿਆ ਹਲੇ।
ਸਦੀਆਂ ਬਾਅਦ ਰੰਗ ਹੋਇਆ ਇੱਥੇ।
ਉਹੀ ਤਾਂ ਗੱਲ ਆ। ਮੈਨੂੰ ਤਾਂ ਲੱਗਦਾ ਨਹੀਂ ਮੇਰੇ ਵਿਆਹ ਤੇ ਵੀ ਕੀਤਾ ਹੋਊਗਾ ਤੁਸੀਂ ਰੰਗ।
ਜੋ ਜੰਮਿਆ ਮੈਂ ਦੇਖਿਆ ਨਹੀਂ ਕਦੀ ਉੱਦਾਂ।
ਆ ਲੈ।
ਉਹ ਪਹਿਲੇ ਜਿਹਨਾਂ ਤੋਂ ਸੀਗਾ ਉਹਨਾਂ ਉਹਨਾਂ ਨੇ ਕੀਤਾ ਬਸ, ਉਸ ਤੋਂ ਬਾਅਦ ਜੋ ਜਦੋਂ ਦਾ ਆਪਾਂ ਲੈ ਲਿਆ ਉਦੋਂ ਦਾ ਨਹੀਂ।
ਨਹੀਂ, ਰੈਂਪੀ ਦੇ ਵਿਆਹ ਤੇ ਕੀਤਾ। ਰੈਂਪੀ ਦੇ ਵਿਆਹ 'ਚ
ਰਿੰਕੀ ਦੇ ਵਿਆਹ 'ਚ ਵੀ ਨਹੀਂ।
ਹੈ ਨਹੀਂ ਕੀਤੀ। ਰਸੋਈਆਂ ਬਾਹਰੋਂ ਬਾਹਰੋਂ ਕਰਤਾ ਹੀ,
ਰਸੋਈਆਂ ਨਹੀਂ ਕੀਤੀਆਂ, ਖਲਾਰਾ ਪੈਂਦਾ ਨਾ ਜ਼ਿਆਦਾ ਰਸੋਈ ਦਾ।
ਬਾਹਰੋਂ ਬਾਹਰ ਹੀ ਕਰਤਾ ਸੀ।
ਭਾਂਡਿਆਂ ਭੁੰਡਿਆਂ ਦਾ ਖਲਾਰਾ ਕਿੰਨਾ ਪੈਂਦਾ, ਖਲਾਰਾ ਕਿੰਨਾ ਦੇਖ ਤਾਂ ਇਹ ਮੁੱਕ ਜਾਣਾ ਕਿਤੇ ਅੱਜ ਹੀ।
ਉਹੀ ਤਾਂ ਗੱਲ ਆ। ਫੇ ਇਹ ਕਰਕੇ ਤੇ ਫਿਰ ਸਾਫ ਸਫਾਈ ਕਰਨੀ ਪੈਣੀ ਕਿੰਨੀ। ਇਹਨਾਂ ਤੇ ਉਹ ਕਰਤਾ ਹੀ ਚੱਲ ਤਿੰਨਾਂ ਬਾਰੀਆਂ ਤੇ। ਇੱਧਰ ਵੀ ਹੋ ਗਿਆ ਸੀ ਕੱਲ ਤਾਂ। ਹਾਂ, ਥੱਲੇ ਰੱਖਤਾ ਹੀ ਤਾਂ ਬਚਾਅ ਹੋ ਗਿਆ ਤਾਂ ਸਾਰੇ ਰੰਗ ਨਾ ਖਤਮ ਹੋ ਜਾਣੇ। ਕੁੜੀ ਇੱਕ ਆ ਆ ਕਰਦੇ ਪਏ ਮੇਰੇ ਮੂੰਹ 'ਚ।
ਉਧਰ ਦੇਖ ਭਾਂਡਿਆਂ ਦੇ ਪਈ ਜਾਂਦੇ।
ਦੱਸ।
ਪੈਣੇ ਹੀ ਆ ਤੇ ਭਾਂਡੇ ਚੱਕ ਲਓ ਉੱਥੋਂ, ਛਿੱਟੇ ਲੈ ਭਾਈ ਇੱਥੇ ਕਰ ਦਿੱਤਾ ਰੰਗ, ਬਹੁਤ ਟੁੱਟਾ ਭੱਜਾ ਸੀਗਾ ਇੱਥੋਂ ਤੇ ਰੰਗ ਲਾਉਣਾ ਵੀ ਪਿਆ ਸਾਨੂੰ, ਰੰਗ ਬਹੁਤ ਜ਼ਿਆਦਾ ਲਾਉਣਾ ਪਿਆ ਇੱਥੋਂ ਸਾਨੂੰ। ਤੇ ਇੱਧਰ ਆਹ ਕੰਧ ਕੀਤੀ ਆ, ਭਾਂਡੇ ਲਿਬੜ ਗਏ, ਭਾਂਡੇ ਨਹੀਂ ਚੱਕੇ ਨਹੀਂ ਸੀਗੇ ਤੇ ਮੈਂ ਰੰਗ ਲੱਗਾ ਰਿਹਾ, ਉਹ ਛਿੱਟੇ ਪੈਂਦੇ ਰਹੇ ਉੱਧਰ। ਭਾਂਡੇ ਸਾਰੇ ਹੀ ਦੁਬਾਰਾ ਧੋਣੇ ਪੈਣੇ ਅੱਜ ਫੇਰ ਇਹਨੂੰ।
ਭਾਂਡੇ ਹੀ ਲਾ ਕੇ ਹੁਣ ਰੱਖ ਦੇਣੇ, ਹੁਣ ਜਿਸ ਵੇਲੇ ਰੰਗ ਪੂਰਾ ਹੋਊਗਾ
ਪੰਗੇ ਤੇ ਪੰਗਾ ਠਾਹ ਪੰਗਾ ਪਈ ਜਾਂਦਾ ਆ,
ਉਸ ਵੇਲੇ ਲਾਉਣੇ ਆ।
ਪੰਗੇ ਤੇ ਪੰਗਾ ਠਾਹ ਪੰਗਾ ਪਈ ਜਾਂਦਾ ਆ।
ਪਹਿਲਾਂ ਰੰਗ ਲਾ ਕੇ ਕੀਤਾ ਦੁਬਾਰਾ ਤੋਂ,
ਪਹਿਲੇ ਰੰਗ ਲਾਉਣਾ ਪਿਆ ਇੱਥੋਂ, ਆਹ ਕਾਲਾ ਕਾਲਾ ਤੇ ਵੀ ਨਾ ਚੜਨ ਤੇ ਆ, ਪਤਾ ਨਹੀਂ ਫਿਰ ਸਾਰਾ ਹੀ ਲਾਉਣਾ ਪੈਣਾ ਮੈਨੂੰ ਲੱਗਦਾ।
ਤਾਂ ਵੀ ਕਿਹੜਾ ਯਾਰ ਚੜਨ ਦੇ ਲਾ ਕੇ ਵੀ ਹੁਣ ਜਾਂ ਲਾ ਕੇ ਚੜੇ ਤਾਂ ਵੀ ਆ, ਫੇਰ ਫਾਇਦਾ ਵੀ ਆ, ਬੰਦਾ ਪੰਗੇ ਲਈ ਜਾਵੇ ਲਾਈ ਜਾਵੇ।
ਐਵੇਂ ਲਾ ਕੇ ਦੇਖਦੇ ਆ ਹੁਣ ਮਿਹਨਤ ਫਲ, ਮਿਹਨਤ ਦਾ ਫਲ ਮਿਲਦਾ ਕਿ ਨਹੀਂ ਮਿਲਦਾ, ਪਰ ਪਰਮਾਤਮਾ ਕਹਿੰਦਾ ਮਿਹਨਤ ਦਾ ਫਲ ਜ਼ਰੂਰ ਦਿੰਦਾ ਹੁੰਦਾ, ਇਸ ਕਰਕੇ ਅਸੀਂ ਮਿਹਨਤ ਕਰਦੇ ਰਹਿਣਾ ਚਾਹੀਦਾ ਆ ਤੇ ਮਿਹਨਤ ਕਰਦੇ ਰਹਿਣਾ ਆ।
ਆ ਕੀ ਆ?
ਉਹ ਇਹ ਕੀ ਸੀਗਾ?
ਉਹ ਆ ਕੁਲਚੇ ਚਣੇ ਇਹਦੇ
ਜਿਹੜੇ ਤਾਂ ਕੁਲਚੇ ਚਨੇ ਰੱਖੇ ਆ ਕੱਲ੍ਹ ਦੇ, ਨਾ ਖਾਧੇ ਨਾ ਖਾਣ ਦਿੱਤੇ ਨਾ ਖਾਣੇ ਸੀਗੇ।
ਕੁਲਚਾ ਫੜੇ ਸਾਊ ਦਾ ਲਿਆਂਦਾ ਸੀ ਬੇਕਾਰ ਤੇ।
ਕੁਲਚਾ ਇੱਕ ਨੰਬਰ ਸੀ।
ਹੂੰ ਬੇਕਾਰ
ਬੰਦ
ਮੈਨੂੰ ਤਾਂ ਕੋਈ ਸਵਾਦ ਨਹੀਂ ਲੱਗਾ।
ਚੱਕਤਾ ਸਾਰਾ ਕੁਝ ਇੱਥੋਂ ਹੁਣ।
ਹੁਣ ਉੱਪਰਲੇ ਕੱਪ ਵੀ ਲਾਵਾਂ ਹੈਂ?
ਕੱਪ ਵੀ ਲਾ ਕੇ ਰੱਖ ਲਾ, ਉੱਥੇ ਫਿਰ ਗੱਬੇ ਵੀ ਕਰਨ ਵਾਲਾ ਰਹਿੰਦਾ ਤਾਂ ਇੱਥੇ ਟਾਈਮ ਬਹੁਤ ਲੱਗਣਾ। ਇੱਧਰ ਵੀ ਦੂਜਾ ਕੋਟ ਮਾਰਨਾ ਪੈਣਾ, ਇੱਕ ਹੀ ਮਾਰਿਆ ਤੱਕ। ਜਿਹੜਾ ਕੱਲ੍ਹ ਵਾਲਾ ਦੇਖੋ ਤਾਂ ਕਿੱਦਾਂ ਲੱਗਦਾ ਪਿਆ, ਇੰਨੀ ਕੁ ਕੰਧ ਤੁਹਾਨੂੰ ਦਿਖਾਉਂਦਾ।
ਆ ਫੜੋ ਕੱਪ,
ਕੱਪ ਫੜ ਲਾ ਮੈਂ ਕੱਪ ਨਾ ਟੁੱਟ ਜਾਣ,
ਸਾਰੇ ਕੱਲਾ ਕੱਲਾ ਫੜਨਾ ਛੱਡੀਆਂ ਸਾਰੇ।
ਆਹ ਵਾਲੇ ਫੜ ਲਓ ਦੋ, ਆਹ ਮੋਲੇ ਦੋ ਫੜ ਲਓ ਏਦਾਂ।
ਤੋੜ ਲੈਣੇ ਤੁਸੀਂ।
ਨਹੀਂ ਤੋੜਦੇ।
ਹਾਂ
ਆਹ ਰੱਖਿਆ ਹਾਏ ਹਾਏ ਕਾਡੇ ਹੀ ਖਾ ਗਏ, ਖੰਡ ਰੱਖੀ ਸਾਰੇ ਕਾਡੇ ਹੀ ਖਾ ਗਏ।
ਹਾਂ
ਲਓ ਜੀ
ਹੋਰ ਤੈਨੂੰ ਕਰ ਲਿਆ ਰੰਗ ਤੈਨੂੰ ਦੀ ਗੱਲ ਹੈ, ਰੋਲੀ ਦੀ ਗੱਲ ਹੈ। ਹੋਰ
ਚੱਕਦੇ ਯਾਰ ਫਟਾਫਟ, ਫਿਰ ਰੱਖਣੇ ਕਿੱਥੇ ਹੁਣ ਇਹ?
ਸੱਦੀ ਨਾ
ਹੈਂ
ਇਹ ਕਿੱਥੇ ਰੱਖਣੇ ਹੁਣ?
ਕਿੱਥੇ ਰੱਖਣੇ ਆ ਇਹ? ਉਹ ਤੇ ਬਾਹਰ ਬਾਰੀਆਂ ਰੱਖ
ਫਿਰ ਰਾਤ ਨੂੰ ਕਰੂੰਗਾ ਇੱਥੇ ਫਿਰ ਮੈਂ।
ਉਹ ਠੀਕ ਆ ਮੁੰਡੇ ਦਾ ਕਿੰਨਾ ਕਹਿੰਦੇ ਕੰਮ
ਕੰਮ ਨੂੰ ਵੇਲਣਾ ਪੈਣਾ ਅੱਧਾ ਤੋਂ ਅੱਧਾ ਕੰਮ ਬਹੁਤ ਪੈਣਾ ਏ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਨੈਕਸਟ ਵਲੌਗ ਦੇਖਿਓਗੇ ਕਿੰਨਾ ਕੁ ਕੰਪਲੀਟ,
ਨੈਕਸਟ ਵਲੌਗ ਸ਼ਾਇਦ ਸਾਰਾ ਕੰਪਲੀਟ ਹੋ ਜਾਵੇ।
ਸ਼ਾਇਦ ਕੰਪਲੀਟ ਹੋ ਹੀ ਜਾਵੇ, ਕਿਉਂਕਿ ਰਸੋਈ 'ਚ ਖਲਾਰਾ ਬਹੁਤ ਆ, ਖਲਾਰੇ ਦਾ ਕੰਮ ਬਹੁਤ ਪੈਂਦਾ ਆ। ਤੇ ਅਸੀਂ ਲੱਗੇ ਕਿੰਨੇ ਵਜੇ? ਬਾਰਾਂ ਵਜੇ ਦੇ ਲੱਗੇ ਆ ਇਹਦੇ ਦੁਆਲੇ, ਬਾਰਾਂ ਇੱਕ ਵਜੇ ਦੇ ਲੱਗੇ ਆ ਖਰੇ ਨਾ।
ਹੂੰ
ਤੇ ਮੀਂਹ ਵਿੱਚ ਆ ਗਿਆ ਸੀ, ਉਧਰ ਅੰਦਰ ਦਾ ਕੰਮ ਹੀ ਸੀ, ਅੰਦਰ ਆਪਾਂ ਕਰਦੇ ਰਹੇ। ਤੇ ਕਰੀਏ ਫੇਰ ਸਮਾਪਤ ਨਾ, ਫਿਰ ਕਰੀਏ ਆਪਾਂ ਫਟਾਫਟ।
ਹੋਰ
ਉਹ ਕੁੜੀ ਰੋਟੀ ਦੇ ਦੇ ਗੱਲ ਕਰਕੇ।
ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਕਿੱਦਾਂ ਬਲੌਗ ਲੱਗਾ। ਤੇ ਨੈਕਸਟ ਬਲੌਗ 'ਚ ਸਾਰਾ ਕੁਝ ਕੰਪਲੀਟ ਹੋ ਜਾਣਾ ਆ, ਤੇ ਉਸ ਤੋਂ ਜਿਹੜਾ ਅਗਲਾ ਬਲੌਗ ਹੋਊਗਾ, ਉਹਦੇ ਵਿੱਚ ਆਪਾਂ ਸਾਰਾ ਕੁਝ ਕਰਾਂਗੇ। ਰਸੋਈ ਤੁਹਾਨੂੰ ਘੈਂਟ ਦਿਖਾਵਾਂਗੇ ਸਾਰੀ ਸੈਟਿੰਗ ਕਰਕੇ। ਇੱਥੇ ਆ ਬਲੌਗ ਦਾ ਕਰਦੇ and, bye bye.
Bye bye.